ਇੱਕ ਹੋਰ ਤੁਹਾਨੂੰ ਘਟਨਾ ਸੁਣਾਉਣਾ ਮੈਂ, ਸਾਖੀ ਬੜੀ ਪਿਆਰੀ, ਕੰਮ ਆਊਗੀ ਤੁਹਾਡੇ। ਘੱਟ ਸੁਣਾਈ ਜਾਂਦੀ, ਆਪਾਂ ਘੱਟ ਸੁਣਾਉਂਦੇ ਹਾਂ ਕਿਉਂਕਿ ਥੋੜ੍ਹੀ ਜਿਹੀ ਦਿਮਾਗ ਨੂੰ ਇਕਾਗਰ ਕਰਕੇ ਸੂਤਰ ਜਿਹਾ ਇਹਦੇ ਵਿੱਚ ਦੀ ਕੱਢਣਾ ਪਊ, ਮਣਕਿਆਂ ਵਿੱਚ ਦੀ। ਕੱਲਾ ਕੱਲਾ ਸੌਖੀਆਂ ਸੌਖੀਆਂ ਗੱਲਾਂ ਛੇਤੀ ਸਮਝ ਆਉਂਦੀਆਂ, ਪਰ ਹੈਗੀਆਂ ਨੇ ਤੁਹਾਡੇ ਲਈ ਨੇ, ਆਪਣੇ ਲਈ ਨੇ, ਇਸ ਲਈ ਸੁਣਾ ਦਿੰਦਾ। ਔਰੰਗਜ਼ੇਬ ਦੇ ਮਰਨ ਤੋਂ ਬਾਅਦ, ਹੁਣ ਧਿਆਨ ਦਿਓ, ਔਰੰਗਜ਼ੇਬ ਦੇ ਮਰ ਜਾਣ ਤੋਂ ਬਾਅਦ ਉਹਦੇ ਪੁੱਤਰਾਂ ਦੇ ਵਿੱਚ ਤਖਤ ਨੂੰ ਲੈ ਕੇ ਲੜਾਈ ਪੈ ਗਈ। ਇੱਕ ਦਾ ਨਾਂ ਸੀ ਤਾਰਾ ਆਜ਼ਮ, ਤੇ ਉਹਨੇ ਦਿੱਲੀ ਦੇ ਤਖਤ ਤੇ ਕਬਜ਼ਾ ਕਰ ਲਿਆ। ਦੂਜੇ ਦਾ ਨਾਂ ਸੀ ਮੋਜਮ, ਸ਼ਾਹ ਮੋਜਮ ਵੀ ਕਹਿ ਦਿੰਦੇ। ਮੋਜਮ ਹੀ ਸੀ ਜਿਹੜਾ ਬਹਾਦਰ ਸ਼ਾਹ ਬਣਿਆ। ਤਖਤ ਤੇ ਬਹਿ ਕੇ ਉਹਨੇ ਆਪਣਾ ਨਾਂ ਰਖਾਇਆ ਮੋਜਮ, ਆਪਣਾ ਬਹਾਦਰ ਸ਼ਾਹ। ਬਹਾਦਰ ਸ਼ਾਹ ਦੋ ਹੋਏ, ਇੱਕ ਬਾਅਦ ਵਿੱਚ ਹੋਇਆ, ਇਹ ਪਹਿਲਾਂ ਵਾਲਾ ਸੀ ਔਰੰਗਜ਼ੇਬ ਦਾ ਪੁੱਤ ਸੀ ਜਿਹੜਾ। ਇੱਕ ਬਹਾਦਰ ਸ਼ਾਹ ਜਫਰ ਵੀ ਕਹਿੰਦੇ ਜਿਹੜੇ ਨੂੰ ਬਾਅਦ ਵਿੱਚ ਹੋਇਆ। ਕਈ ਢਾਡੀ ਜਾਂ ਕਈ ਸੁਣਾਉਂਦੇ ਬਹਾਦਰ ਸ਼ਾਹ ਜਫਰ ਕਹਿ ਦਿੰਦੇ, ਉਹ ਅਸਲ ਪੜ੍ਹੇ ਨਹੀਂ ਹੁੰਦੇ ਉਹਨਾਂ, ਕੱਲਾ ਸੋਹਣ ਸਿੰਘ ਸ਼ੀਤਲ ਵੀ ਚੱਜ ਨਾਲ ਨਹੀਂ ਪੜ੍ਹਿਆ ਹੁੰਦਾ। ਬਹਾਦਰ ਸ਼ਾਹ ਰਾਜਾ ਬਣਨ ਤੋਂ ਪਹਿਲਾਂ ਜਦੋਂ ਇਹਦੇ ਭਰਾ ਨੇ ਬਗਾਵਤ ਕਰ ਲਈ, ਤਖਤ ਤੇ ਤੇ ਐਲਾਨ ਕਰ ਦਿੱਤਾ ਤਾਰਾ ਆਜ਼ਮ ਨੇ, ਸ਼ਾਹ ਮੋਜਮ ਬੜਾ ਪਰੇਸ਼ਾਨ ਹੋਇਆ ਵੀ ਅਸਲ ਰੂਪ 'ਚ ਤੇ ਮੈਂ ਬਣਨਾ ਚਾਹੀਦਾ, ਤੇ ਗਲਤ ਹੋ ਗਿਆ ਕੰਮ। ਤਾਰਾ ਆਜ਼ਮ ਨੇ ਦੇਖਿਆ ਵੀ ਇਹ ਹੱਕਦਾਰ ਤਾਂ ਉਹ, ਉਹਨੂੰ ਮਾਰੀਏ। ਉਹਦੇ ਵੱਲ ਨੂੰ ਫੌਜ ਲੈ ਕੇ ਚੱਲ ਪਿਆ, ਇਹ ਕਿਸੇ ਹੋਰ ਪਾਸੇ ਸੀ। ਹੁਣ ਦੂਜੇ ਨੇ ਦੇਖਿਆ ਵੀ ਮੇਰੇ ਕੋਲ ਤੇ ਫੌਜ ਘੱਟ ਹੈ, ਤਾਰਾ ਆਜ਼ਮ ਕੋਲ ਦਿੱਲੀ ਦੀ ਫੌਜ ਹੈ ਸਾਰੀ ਦੀ ਸਾਰੀ, ਮੈਂ ਤਾਂ ਮਾਰਿਆ ਜਾਊਂ। ਉਹਨੇ ਨਾ ਜੀ, ਉਹਦੇ ਕੋਲ ਇੱਕ ਚੀਜ਼ ਸੀ, ਭਾਈ ਨੰਦ ਲਾਲ ਦਾ ਨਾਂ ਤੁਸੀਂ ਸੁਣਿਆ ਹੀ ਹੋਣਾ, ਜਿਹੜੇ ਲਿਖਦੇ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਹੱਕ ਰਾਮਦੇਸ਼ ਗੁਰੂ ਗੋਬਿੰਦ ਸਿੰਘ, ਸ਼ਾਹੀ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਇਹ ਸਾਰੀਆਂ ਪੰਕਤੀਆਂ, ਬੰਦਗੀ ਨਾਮਾ, ਤੇ ਉਹ ਲਿਖਦਾ ਸੀ। ਗੁਰੂ ਜੀ ਦੇ ਬਹੁਤ ਨੇੜੇ ਸੀ ਇਹ ਕਵੀ, ਪਰ ਗਿਆ ਸੀ ਬਹਾਦਰ ਸ਼ਾਹ ਦੇ ਕੋਲੋਂ ਹੀ।
ਗਜਨੀ ਮੁਲਤਾਨ ਦੇ ਰਹਿਣ ਵਾਲਾ ਸੀ ਭਾਈ ਇਹ। ਇਹ ਬਹਾਦਰ ਸ਼ਾਹ ਸ਼ਬਦ ਵਰਤ ਲਈਏ ਆਪਾਂ। ਬਹਾਦਰ ਸ਼ਾਹ ਦਾ ਇਹ ਮੀਰ ਮੁਨਸ਼ੀ ਸੀ, ਹਿਸਾਬ ਕਿਤਾਬ ਰੱਖਦਾ ਸੀ, ਬਹੁਤ ਨੇੜੇ ਸੀ ਬਹਾਦਰ ਸ਼ਾਹ ਦੇ। ਉਹਦਾ ਉਸਤਾਦ ਵੀ ਸੀ ਫਾਰਸੀ, ਉਹਨੂੰ ਇਹਨਾਂ ਨੇ ਪੜ੍ਹਾਈ ਸੀ। ਉਹਨੂੰ ਪਤਾ ਸੀ ਵੀ ਗੁਰੂ ਗੋਬਿੰਦ ਸਿੰਘ ਦੇ ਭਾਈ ਨੰਦ ਲਾਲ ਬੜਾ ਨੇੜੇ ਆ। ਉਹਨੇ ਬੇਨਤੀ ਕੀਤੀ ਭਾਈ ਨੰਦ ਲਾਲ ਜੀ ਨੂੰ ਵੀ ਨੰਦ ਲਾਲ ਜੀ, ਮੈਨੂੰ ਹੁਣ ਮਾਰ ਦੇਣਾ ਮੇਰੇ ਭਰਾ ਨੇ, ਮੇਰੀ ਕਿਸੇ ਨੇ ਸਹਾਇਤਾ ਨਹੀਂ ਕਰਨੀ, ਜੇ ਤੂੰ ਗੁਰੂ ਗੋਬਿੰਦ ਸਿੰਘ ਨਾਲ ਗੱਲ ਕਰੇ ਤਾਂ ਮੇਰੀ ਉਹ ਸਹਾਇਤਾ ਕਰ ਦੇਣ ਤੇ ਮੈਂ ਬਾਦਸ਼ਾਹ ਬਣ ਸਕਦਾ, ਹੋਰ ਕੋਈ ਹੱਲ ਨਹੀਂ, ਮੇਰੀ ਤਾਂ ਹੁਣ ਮੌਤ ਹੈ, ਮੈਨੂੰ ਬਖਸ਼ਣਾ ਹੈ ਨਹੀਂ ਉਹਨੇ, ਮੈਨੂੰ ਫੜ ਲੈਣਾ ਜਿੱਥੇ ਮਰਜ਼ੀ ਭੱਜ ਜਾ, ਮੇਰੇ ਭਰਾ ਨੇ ਫੜ ਕੇ ਮੇਰਾ ਸਿਰ ਵੱਢ ਕੇ ਦਿੱਲੀ ਚਾਂਦਨੀ ਚੌਂਕ 'ਚ ਲਮਕਾਉਣਾ ਹੈ ਤਾਂ ਕਿ ਬਗਾਵਤ ਨਾ ਕੋਈ ਕਰੇ। ਪਹਿਲਾਂ ਇੱਦਾਂ ਹੀ ਕਰਦੇ ਸੀ ਰਾਜੇ। ਭਾਈ ਨੰਦ ਲਾਲ ਨੇ ਆਖਿਆ ਬਈ ਕੋਈ ਨਹੀਂ, ਮੈਂ ਦੇਖਦਾ ਗੱਲ ਕਰਦਾ। ਭਾਈ ਨੰਦ ਲਾਲ ਜੀ ਆਏ, ਨਾਲ ਬਹਾਦਰ ਸ਼ਾਹ ਨੇ ਆਪਣਾ ਰਿਸ਼ਤੇਦਾਰ ਸਖਾ ਮਾਮਾ ਭੇਜਿਆ ਵੀ ਮੈਂ ਤੇ ਜਾ ਨਹੀਂ ਸਕਦਾ, ਪਰ ਮੇਰੇ ਵੱਲੋਂ ਜੋ ਵੀ ਗੱਲਬਾਤ ਕਰਨੀ ਹੋਈ ਕਰਕੇ ਆਇਓ। ਤਾਂ ਜੀ ਜਦੋਂ ਗਏ ਉੱਥੇ ਪਾਤਸ਼ਾਹ ਜੀ ਨੂੰ ਮਿਲੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ, ਕਹਿੰਦੇ ਤੁਸੀਂ ਸਹਾਇਤਾ ਕਰੋ, ਆਪਣੀ ਫੌਜ ਭੇਜੋ, ਭਾਵੇਂ ਔਰੰਗਜ਼ੇਬ ਦਾ ਪੁੱਤ ਹੈ ਪਰ ਇਹ ਬੰਦਾ ਨੇਕ ਹੈ। ਗੁਰੂ ਜੀ ਨੇ ਕਈ ਗੱਲਾਂ ਕਹੀਆਂ ਵੀ ਜਿਹੜੀਆਂ ਉਹਨੂੰ ਉਹਨਾਂ ਦੇ ਬੰਦਿਆਂ ਨੂੰ ਖਰੀਆਂ ਸੀ, ਚੁਭਣੀਆਂ ਵੀ ਸੀ। ਫੇਰ ਵੀ ਗੁਰੂ ਜੀ ਨੇ ਆਖਿਆ, ਕਹਿੰਦੇ ਚੰਗਾ ਅਸੀਂ ਇਹਦੀ ਸਹਾਇਤਾ ਕਰਾਂਗੇ, ਪਰ ਇਹ ਵਚਨ ਕਰੇ ਕੁਛ ਚੀਜ਼ਾਂ ਦੇ ਵੀ ਜੇ ਰਾਜਾ ਬਣਾ ਦਈਏ ਇਹਨੂੰ ਨਿਆਂ ਕਰੂਗਾ। ਰਾਜੇ ਚੁਲੀ ਨਿਆਮ ਕੀ, ਰਾਜੇ ਦਾ ਕੰਮ ਨਿਆਂ ਕਰਨਾ ਹੁੰਦਾ ਹੈ, ਨਾ ਕਿ ਚੁਟਕਲੇ ਚਟਕਲੇ ਜੇ ਸੁਣਾਣੇ। ਹੁਣ ਤੇ ਇਹੀ ਕੰਮ ਚੱਲ ਪਿਆ ਨਾ, ਲਾਂਛਨ ਲਾਣੇ ਇੱਕ ਦੂਜੇ ਨੂੰ, ਉਹਨੇ ਆਹ ਕਰਤਾ, ਉਹਨੇ ਆਹ ਕਰਤਾ, ਤੈਨੂੰ ਇਸ ਲਈ ਬਣਾਇਆ ਸੀ, ਉਹ ਕੰਮ ਤਾਂ ਤੂੰ ਪਹਿਲਾਂ ਵੀ ਕਰਦਾ ਸੀ, ਤੂੰ ਨਿਆਂ ਕਰ ਲੋਕਾਂ ਦਾ। ਤੂੰ ਇੱਕ ਹੁਣ ਗੱਦੀ ਤੇ ਰਾਜਾ ਵੀ ਪਿਤਾ ਹੁੰਦਾ ਇੱਕ ਪਰਜਾ ਦਾ। ਚਾਣਕਿਆ ਨੇ ਲਿਖਿਆ ਪੰਜ ਤਰ੍ਹਾਂ ਪੰਜ ਤਰ੍ਹਾਂ ਦੇ ਪਿਤਾ ਹੁੰਦੇ ਆ ਜਗਤ ਦੇ ਵਿੱਚ। ਤੇ ਗੁਰੂ ਜੀ ਨੇ ਆਖਿਆ ਵੀ ਜੇ ਤੂੰ ਕਰੇਂਗਾ, ਉਹਨੇ ਆਖਿਆ ਜੀ ਦੱਸੋ ਕੀ? ਗੁਰੂ ਜੀ ਨੇ ਆਖਿਆ ਜਿਹੜੇ ਬੰਦਿਆਂ ਨੇ ਜ਼ੁਲਮ ਕੀਤੇ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਬਣਦੀਆਂ। ਜਿਵੇਂ ਸੂਬੇਦਾਰ ਸਰਹੰਦ ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਇਆ, ਜਿਸ ਕਾਜੀ ਨੇ ਗਲਤ ਫਤਵਾ ਲਾਇਆ, ਨਹੀਂ ਸੀ ਬਣਦਾ, ਸ਼ਰ੍ਹਾ ਦੇ ਖਿਲਾਫ ਗਿਆ, ਉਹ ਕਾਜੀ ਨੂੰ ਫੜਨਾ, ਉਹਨੂੰ ਸਜ਼ਾ ਦੇਣੀ। ਜੋ ਮਰਿਆਦਾ ਦੇ ਖਿਲਾਫ ਜਾਵੇ ਸਜ਼ਾ ਦਾ ਹੱਕਦਾਰ ਹੈ। ਆ ਹੋਇਆ ਨਹੀਂ ਪਿੱਛੇ ਜਥੇਦਾਰਾਂ ਨੂੰ ਸੱਦਿਆ ਅਕਾਲ ਤਖਤ ਸਾਹਿਬ ਤੇ ਵੀ ਤੁਸੀਂ ਗਲਤ ਫੈਸਲੇ ਕਿਉਂ ਕੀਤੇ? ਹੱਕ ਬਣਦਾ ਜਿਹੜਾ ਗਲਤ ਕੰਮ ਕਰੇ, ਮਰਿਆਦਾ ਦੇ ਖਿਲਾਫ ਜਾਵੇ, ਉਹਨੂੰ ਸੱਦਣਾ ਚਾਹੀਦਾ। ਪੀਰ ਬੁੱਧੂ ਸ਼ਾਹ ਨੂੰ ਮਾਰਨ ਵਾਲੇ ਜਾਨੀ ਖਾਂ, ਮਾਨੀ ਖਾਂ ਵਰਗੇ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਸਮਾਣੇ ਦੇ, ਹੋਰ ਕਈ, ਇਹ ਵੀਹ ਬਾਈ ਜਣੇ ਸੀਗੇ, ਇਹਨਾਂ ਨੂੰ ਸਾਰਿਆਂ ਨੂੰ ਬਣਦੀ ਸਜ਼ਾ ਦੇਣੀ। ਚਲੋ ਕਹਿੰਦਾ ਜੀ ਦਊਂਗਾ, ਉਹ ਗੱਲ ਹਾਂ ਹੋ ਗਈ ਸਾਰੀ। ਗੁਰੂ ਜੀ ਕਹਿੰਦੇ ਉਹਨੂੰ ਕਹਿ ਵੀ ਜੰਗ ਦੀ ਤਿਆਰੀ ਕਰ, ਤੇਰੀ ਸਹਾਇਤਾ ਹੋਊ, ਤੇਰੀ ਜਿੱਤ ਹੋਊਗੀ। ਇੱਥੋਂ ਅੱਗੇ ਅਗਲੀ ਗੱਲ ਚੱਲ ਪਈ ਸ਼ੁਰੂ, ਜਿਹੜੀ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਪਿਛਲੀ, ਇਹ ਤਾਂ ਪਿਛਲੀ ਤਾਂ ਉਹਨਾਂ ਦੀ ਸੀ ਅਸਲ 'ਚ। ਜਦੋਂ ਜੰਗ ਦੀ ਉਹਨੂੰ ਕਹਿ ਦਿੱਤਾ ਵੀ ਤੂੰ ਆਪਣਾ ਸ਼ੁਰੂ ਕਰ, ਉਹ ਚੱਲ ਪਿਆ ਜੀ। ਇਹ ਜੰਗ ਹੋਇਆ ਸੀ ਦਿੱਲੀ ਦੇ ਨੇੜੇ ਜਾਜੂ ਕਹਿੰਦੇ ਆ, ਜਾਜੂ ਦੀਆਂ ਪਹਾੜੀਆਂ 'ਚ ਹੋਇਆ ਸੀ। ਗੁਰੂ ਜੀ ਨੇ ਆਪਣੇ ਕੁਝ ਚੋਣਵੇਂ ਸਿੰਘ ਭੇਜ ਦਿੱਤੇ, ਜਿਨ੍ਹਾਂ ਵਿੱਚੋਂ ਇੱਕ ਪੰਜ ਪਿਆਰਿਆਂ ਵਿੱਚੋਂ ਆਪਣਾ ਸਿੰਘ ਭੇਜਿਆ, ਭਾਈ ਧਰਮ ਸਿੰਘ। ਧਰਮ ਸਿੰਘ ਨੂੰ ਨਾਲ ਭੇਜਿਆ ਵੀ ਜਾ ਤੂੰ ਫਤਿਹ ਕਰਾ ਕੇ ਆਈਂ। ਤੇ ਜੰਗ ਸ਼ੁਰੂ ਹੋਣ ਲੱਗੀ, ਜਦੋਂ ਬਿਗਲ ਵੱਜ ਗਏ, ਹਾਥੀ ਦੇ ਉੱਤੇ ਬਹਾਦਰ ਸ਼ਾਹ ਬੈਠਾ। ਜਦੋਂ ਐਨ ਬਿਗਲ ਵੱਜ ਗਏ, ਬਹਾਦਰ ਸ਼ਾਹ ਦਾ ਦਿਲ ਧੜਕੀ ਜਾਵੇ, ਏਦਾਂ ਪਰੇਸ਼ਾਨ ਹੋਈ ਜਾਵੇ, ਰੰਗ ਪੀਲਾ ਪੈ ਗਿਆ, ਹੰਝੂ ਸੁੱਟਣ ਲੱਗ ਗਿਆ, ਵੱਡੇ ਵੱਡੇ ਡਸਕੋਰੇ ਲੈਣ ਲੱਗ ਗਿਆ। ਪੁੱਛਿਆ ਕੀ ਹੋ ਗਿਆ? ਕਹਿੰਦਾ ਬਈ ਉਹ ਤਾਂ, ਉਹ ਤਾਂ ਏਡੀ ਵੱਡੀ ਫੌਜ, ਉਹਨਾਂ ਨਾਲ ਕਿਵੇਂ ਮੈਂ ਜਿੱਤ ਸਕਦਾ? ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਖਿਆ ਸੀ ਤੇਰੀ ਸਹਾਇਤਾ ਕਰਾਂਗੇ, ਉਹ ਆਏ ਨਹੀਂ ਹਜੇ ਤੱਕ। ਭਾਈ ਧਰਮ ਸਿੰਘ ਨਾਲ ਸੀ। ਭਾਈ ਧਰਮ ਸਿੰਘ ਉਹਨੂੰ ਕਹਿੰਦਾ ਤੂੰ ਅਰਦਾਸ ਕਰ, ਜੋ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਚਨ ਕੀਤਾ ਉਹ ਪੂਰਾ ਹੀ ਹੋਣਾ, ਬਸ ਇਹ ਸਮਝ ਕੇ ਚੱਲ ਤੂੰ।
ਕਹਿੰਦਾ ਆਏ ਤਾਂ ਹੈ ਨਹੀਂ। ਕਹਿੰਦਾ ਤੂੰ ਨੇਤਰ ਬੰਦ ਕਰਕੇ ਅਰਦਾਸ ਕਰ, ਉਹ ਨਾਲੇ ਨੇ, ਉਹ ਜਰਰੇ ਜਰਰੇ 'ਚ ਹਰੇਕ ਜਗ੍ਹਾ, ਉਹ ਹਵਾਵਾਂ 'ਚ ਨੇ, ਉਹ ਅਸਮਾਨ 'ਚ, ਧਰਤੀ 'ਚ ਨੇ, ਸਾਰੇ ਬ੍ਰਹਿਮੰਡ 'ਚ ਹੀ ਨੇ, ਤੂੰ ਅਰਦਾਸ ਕਰ। ਉਹਦਾ ਦਿਲ ਨਹੀਂ ਸੀ ਠਹਿਰਦਾ। ਕਹਿੰਦਾ ਇਦਾਂ ਕਿਵੇਂ ਹੋ ਜੂ? ਕਹਿੰਦੇ ਤੂੰ ਦਿਲੋਂ ਅਰਦਾਸ ਕਰਕੇ ਕੰਮ ਸ਼ੁਰੂ ਕਰ ਦੇ, ਆਪੇ ਹੀ ਆ ਜੂਗੇ ਉਹ। ਉਹਨੇ ਅਰਦਾਸ ਕੀਤੀ, ਜੰਗ ਸ਼ੁਰੂ ਹੋਇਆ ਜੀ। ਹਜੇ ਜੰਗ ਸ਼ੁਰੂ ਹੋਇਆ ਹੀ ਸੀ, ਬਿਗਲ ਵੱਜਿਆ ਸੀ, ਹਨੇਰੀ ਚੱਲ ਪਈ, ਹਵਾਵਾਂ ਤੇਜ਼ ਚੱਲ ਪਈਆਂ, ਹਵਾਵਾਂ ਤੇਜ਼ ਚੱਲੀਆਂ, ਹਨੇਰੀ ਚੱਲ ਪਈ, ਸ਼ਹੀਦੀ ਫੌਜਾਂ ਆ ਗਈਆਂ। ਇੱਕ ਤੀਰ ਚੱਲਿਆ ਬੜਾ, ਤਾਰਾ ਆਜਮ ਦੇ ਜਿਹੜਾ ਬਿਲਕੁਲ ਨਾਲ ਸੀ ਉਹਦਾ ਸੈਨਿਕ ਉਹਦੇ ਮੱਥੇ 'ਚ ਵੱਜਿਆ, ਪੁੜਪੜੀ 'ਚ, ਥੱਲੇ ਡਿੱਗਿਆ। ਇੱਕ ਤੀਰ ਹੋਰ ਆਇਆ, ਹਜੇ ਜੰਗ ਚੱਲੀ ਉਹ ਸੀ, ਇੱਕ ਤੀਰ ਹੋਰ ਵੱਜਿਆ, ਜਿਉਂ ਵੱਜਿਆ ਤਾਰਾ ਆਜਮ ਦੇ ਕੰਨ ਦੀ ਪੁੜਪੜੀ ਨੂੰ ਪਾੜਦਾ ਇੱਧਰ ਦੀ ਇੱਧਰ ਲੰਘ ਗਿਆ, ਥੱਲੇ ਡਿੱਗਿਆ, ਉਹਦੀ ਬਿਗਲ ਵੱਜ ਗਈ। ਕਹਿੰਦੇ ਨਾਲ ਦਿਆਂ ਨੇ ਥੋੜ੍ਹਾ ਲੜਨਾ ਸੀ, ਜਿਹੜਾ ਦਾਅਵੇਦਾਰ ਸੀ ਉਹ ਮਰ ਗਿਆ, ਹੁਣ ਉਹਦੀ ਹੀ ਹੱਕ ਬਣਦਾ ਸੀ। ਕਹਿੰਦੇ ਅਸੀਂ ਬਹਾਦਰ ਸ਼ਾਹ ਨੂੰ ਰਾਜਾ ਮੰਨਦੇ ਹਾਂ। ਜਣੀ ਘੰਟਿਆਂ 'ਚ ਸ਼ਾਮ ਤੱਕ ਦਿੱਲੀ ਦੇ ਤਖਤ ਦਾ ਬਾਦਸ਼ਾਹ ਬਣਾ ਦਿੱਤਾ। ਬਹਾਦਰ ਸ਼ਾਹ ਧਰਮ ਸਿੰਘ ਜੀ ਨੂੰ ਪੁੱਛਦਾ ਹੈ, ਕਹਿੰਦਾ ਮੈਂ ਤਾਂ ਭੱਜਣ ਦੀ ਤਿਆਰੀ ਕਰਦਾ ਸੀ ਵੀ ਜੋ ਮਰਜ਼ੀ ਹੋਵੇ ਜਾਨ ਤਾਂ ਬਚਾਈਏ, ਭੇਸ ਭੂਸ ਬਦਲ ਕੇ ਕਿਤੇ ਨਾ ਕਿਤੇ ਲੁੱਕ ਕੇ ਦਿਨ ਕੱਟ ਲਾਂਗੇ। ਤੈਨੂੰ ਕਿਵੇਂ ਭਰੋਸਾ ਸੀ ਵੀ ਗੁਰੂ ਸਾਹਿਬ ਮੇਰੀ ਸਹਾਇਤਾ ਕਰਨਗੇ, ਮੈਂ ਜਿੱਤੂੰਗਾ? ਤੂੰ ਬੜੇ ਵਿਸ਼ਵਾਸ ਨਾਲ, ਭਾਈ ਧਰਮ ਸਿੰਘ ਕਹਿੰਦਾ ਸੀ ਵੀ ਹੋਊਗਾ ਉਹੀ ਜੋ ਗੁਰੂ ਸਾਹਿਬ ਨੇ ਕਹਿ ਦਿੱਤਾ, ਤੂੰ ਬਾਦਸ਼ਾਹ ਬਣੇਗਾ, ਬਣ ਗਿਆ ਅਸਲ 'ਚ ਤਾਂ ਬਾਦਸ਼ਾਹ ਤਾਂ ਤੂੰ ਹੀ ਆ। ਉਹਨਾਂ ਨੇ ਕਿਹਾ ਨਹੀਂ ਸੀ ਵੀ ਬਾਦਸ਼ਾਹ ਤਾਂ ਤੂੰ ਇਹੀ ਹੈ ਬਈ, ਤੇ ਉਹਨਾਂ ਨੇ ਕਿਹਾ ਸੀ ਉਹ ਹੋਣਾ ਸੀ, ਮੇਰੇ ਮਨ 'ਚ ਕੋਈ ਦੁਬਿਧਾ ਹੀ ਨਹੀਂ ਸੀ, ਜੋ ਗੁਰੂ ਨੇ ਕਹਿ ਦਿੱਤਾ ਉਹ ਹੋਣਾ ਹੀ ਹੋਣਾ। ਤੇ ਬਹਾਦਰ ਸ਼ਾਹ ਗੁਰੂ ਤੇ ਭਰੋਸਾ ਰੱਖੀਦਾ, ਬਸ ਭਰੋਸੇ 'ਚ ਜਿੱਤ ਹੈ। ਬਹਾਦਰ ਸ਼ਾਹ ਨੇ ਫਿਰ ਗੁਰੂ ਜੀ ਨੂੰ ਸੱਦਿਆ ਵੀ, ਫਿਰ ਬਹੁਤ ਵਧੀਆ ਵਧੀਆ ਭੇਟਾਵਾਂ ਗੁਰੂ ਸਾਹਿਬ ਨੂੰ ਦਿੱਤੀਆਂ। ਉਹ ਤਲਵਾਰ ਗੁਰੂ ਜੀ ਨੂੰ ਭੇਟ ਕੀਤੀ ਜੋ ਔਰੰਗਜ਼ੇਬ ਨੂੰ ਮੱਕੇ 'ਚੋਂ ਭੇਟ ਕੀਤੀ ਸੀ। ਮੱਕੇ ਦੇ ਸ਼ਾਹੀ ਇਮਾਮ ਨੇ ਉਹ ਤਲਵਾਰ ਗੁਰੂ ਜੀ ਨੂੰ ਭੇਟ ਕੀਤੀ ਜਿਹੜੀ ਹਜ਼ਰਤ ਮੁਹੰਮਦ ਸਾਹਿਬ ਦੇ ਦਾਮਾਦ ਹਜ਼ਰਤ ਅਲੀ ਅਤੇ ਉਹਦੇ ਪੁੱਤਰ ਹਸਨ ਤੇ ਹੁਸੈਨ ਨੇ ਕਰਬਲਾ ਦੇ ਜੰਗ 'ਚ ਵਰਤੀ ਸੀ। ਉਹਨੇ ਆਖਿਆ, ਕੁਰਾਨ ਦੀਆਂ ਆਇਤਾਂ ਲਿਖੀਆਂ, ਇਹ ਮੱਕੇ ਦੇ ਵਿੱਚ ਸਭ ਤੋਂ ਪਵਿੱਤਰ ਸ਼ਸਤਰ ਮੰਨਿਆ ਜਾਂਦਾ ਹੈ, ਪਵਿੱਤਰ ਖੂਨ ਲੱਗਿਆ।
ਤੇ ਔਰੰਗਜ਼ੇਬ ਨੂੰ ਦਿੱਤਾ ਸੀ ਵੀ ਤੂੰ ਇਸਲਾਮ ਦਾ ਬਹੁਤ ਪ੍ਰਚਾਰ ਕਰ ਰਿਹਾ। ਇਹਦੇ ਪੁੱਤਰ ਨੇ ਗੁਰੂ ਗੋਬਿੰਦ ਸਿੰਘ ਨੂੰ ਇਸ ਕਰਕੇ ਭੇਟ ਕੀਤੀ, ਕਹਿੰਦਾ ਵੀ ਸਭ ਤੋਂ ਪਵਿੱਤਰ ਸ਼ਸਤਰ ਹੈ ਇਹ ਸਾਡੇ ਕੋਲ ਤੇ ਪਵਿੱਤਰ ਬੰਦਿਆਂ ਦਾ ਇਹ, ਮੈਂ ਚਾਹੁੰਦਾ ਵੀ ਕਿਸੇ ਪਵਿੱਤਰ ਆਤਮਾ ਕੋਲ ਹੋਵੇ, ਦੁਨੀਆ ਦੇ ਤਖਤੇ ਤੇ ਤੁਹਾਡੇ ਤੋਂ ਪਵਿੱਤਰ ਕੋਈ ਨਹੀਂ ਹੈ ਮੇਰੀ ਨਜ਼ਰ 'ਚ, ਆਹ ਮੈਂ ਤੁਹਾਨੂੰ ਭੇਟ ਕਰਦਾ। ਭਾਵੇਂ ਕਾਜੀ ਮੌਲਵੀ ਸੜ ਕੇ ਕੋਲੇ ਹੋ ਗਏ ਸੀ, ਪਰ ਗੁਰੂ ਜੀ ਨੂੰ ਭੇਟ ਕੀਤੀ ਸੀ। ਅੱਜ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਈ ਹੈ, ਜ਼ੁਲਫਕਾਰ ਉਹਨੂੰ ਕਹਿੰਦੇ ਆ, ਦਰਸ਼ਨ ਕਰਾਏ ਜਾਂਦੇ ਆ। ਪਿੱਛੇ ਜੇ ਕਸ਼ਮੀਰੀਆਂ ਨੇ ਆਖਿਆ ਸੀ, ਕਹਿੰਦੇ ਅਸੀਂ ਕੇਸਗੜ੍ਹ ਸਾਹਿਬ ਤੋਂ ਲੈ ਕੇ ਜਾਣੀ ਆ, ਚੁੱਕ ਕੇ ਲੈ ਜਾਵਾਂਗੇ। ਖਾਲਸੇ ਕਹਿੰਦੇ ਚਲੋ ਆ ਜਾਇਓ ਫਿਰ ਦੇਖ ਲਾਂਗੇ। ਐਂ ਤਾਂ ਬਹੁਤ ਕੁਛ ਹੈ ਜਿਹੜੇ ਬੰਦੇ ਚੁੱਕ ਕੇ ਲਿਜਾਣ ਨੂੰ ਫਿਰਦੇ ਆ। ਇਹ ਤਾਂ ਗੁਰੂ ਦੀ ਕਿਰਪਾ ਹੀ ਆ। ਖਾਲ ਆਪਾਂ ਕਈ ਵਾਰੀ ਕਹਿੰਦੇ ਨਾ ਵੀ ਰੁਲ ਗਏ ਹੋਏ, ਕੁਛ ਨਹੀਂ ਰਿਹਾ, ਕੁਛ ਨਹੀਂ ਰਿਹਾ। ਹਜੇ ਤਾਂ ਬਹੁਤ ਕੁਛ ਹੈ ਆਪਣੇ ਕੋਲ, ਹਜੇ ਤਾਂ ਕੁਛ ਵੀ ਨਹੀਂ ਗਿਆ। ਬੰਦੇ ਬੰਦੇ ਵਿਗੜ ਜਾਣੇ ਤਾਂ ਢੱਠ ਜਾਂਦੇ, ਫਿਰ ਸਿੱਧੇ ਕਰ ਲਵਾਂਗੇ ਆਪਾਂ ਇਹਨਾਂ ਨੂੰ। ਦੁੱਖ ਹੈ ਜੇ ਸੰਸਥਾਵਾਂ ਟੁੱਟਣ, ਸੰਸਥਾਵਾਂ ਨੂੰ ਬਚਾਈਏ ਤੇ ਸੰਸਥਾਵਾਂ ਦੇ ਕੋਲ ਜੋ ਗੁਰੂ ਸਾਹਿਬ ਦੀਆਂ ਚੀਜ਼ਾਂ ਵਸਤੂਆਂ ਨੇ ਉਹਨਾਂ ਨੂੰ ਸਾਂਭਿਆ ਜਾਵੇ, ਗੁਰੂ ਦੀ ਮਰਿਆਦਾ ਕਾਇਮ ਰਹੇ, ਉਹ ਤੇ ਅਟੈਕ ਨਾ ਹੋਵੇ। ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ ਸੀ ਇੰਦਰਾ ਗਾਂਧੀ ਵੱਲੋਂ, ਬਿਲਡਿੰਗ ਨੂੰ। ਥੜਾ ਤਾਂ ਉਹੀ ਸੀ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਨੇ ਬਣਾਇਆ, ਉਹ ਥੜਾ ਤਾਂ ਹੁਣ ਵੀ ਉੱਦਾਂ ਹੀ ਆ, ਉਹ ਨਹੀਂ ਸੀ ਢੱਠਿਆ। ਇਹ ਯਾਦ ਰੱਖਿਓ, ਜਿਹੜੀ ਬਿਲਡਿੰਗ ਬਣਾਈ ਸੀ ਉਹ ਢਾਈ ਗਈ, ਸਿੱਖਾਂ ਨੇ ਫਿਰ ਬਣਾ ਲਈ। ਅਕਾਲ ਤਖਤ ਸਾਹਿਬ ਤੇ ਪਏ ਸ਼ਸਤਰ ਉੱਦਾਂ ਹੀ ਪਏ ਆ, ਦਮਦਮਾ ਸਾਹਿਬ, ਕੇਸਗੜ੍ਹ ਸਾਹਿਬ ਪਈਆਂ। ਉਹ ਤੋਂ ਵੱਡਾ ਹਮਲਾ ਇਹ ਹੈ ਵੀ ਕੱਲ੍ਹ ਪਰਸੋਂ ਕਿਸੇ ਨੇ ਅਰਦਾਸ ਬਦਲਤੀ। ਇਹਨਾਂ ਨੇ ਅਰਦਾਸ ਕੀਤੀ ਜਿਹੜੀ ਪ੍ਰਥਮ ਭਗਉਤੀ ਸਿਮਰ ਕੈ ਆਪਾਂ ਪੜ੍ਹਦੇ ਹਾਂ, ਉਹ ਨਹੀਂ ਪੜ੍ਹੀ, ਉਹਨਾਂ ਨੇ ਆਪਣੇ ਵੱਲੋਂ ਬਣਾ ਕੇ ਅਰਦਾਸ ਕੀਤੀ, ਕਹਿੰਦੇ ਆਹ ਕਰਨੀ ਹੈ। ਇੱਕ ਤੇ ਕੋਈ ਬੰਦਾ ਪੇਂਡੂ ਹੋਵੇ, ਪਿੰਡ ਦਾ ਬੰਦਾ ਹੋਵੇ, ਉਹਨੂੰ ਆਉਂਦੀ ਨਾ ਹੋਵੇ, ਆਪਣੇ ਆਪ ਹੀ ਕਰੇ ਜੋ ਮਰਜ਼ੀ, ਉਹ ਕਬੂਲ ਹੈ। ਪਰ ਕੁਝ ਬੰਦੇ ਜਾਣ ਬੁੱਝ ਕੇ ਟੀਵੀ ਚੈਨਲਾਂ ਦੇ ਉੱਤੇ ਬਹਿ ਕੇ ਕਿਸੇ ਉਹਦੇ ਤਹਿਤ, ਸਾਜ਼ਿਸ਼ ਦੇ ਤਹਿਤ ਗੁਰੂ ਮਰਿਆਦਾ ਨੂੰ ਚੈਲੰਜ ਕਰਨ, ਇਹ ਹਮਲਾ। ਰਹਿਤ ਮਰਿਆਦਾ, ਗੁਰੂ ਦੇ ਤਖਤ ਨੂੰ ਕੋਈ ਚੈਲੰਜ ਕਰੇ, ਭਾਵੇਂ ਕੋਈ ਵੀ ਹੋਵੇ, ਇਹ ਵੀ ਹਮਲਾ। ਇਹ ਇੰਦਰਾ ਗਾਂਧੀ ਦੇ ਹਮਲੇ ਨਾਲੋਂ ਵੱਡਾ ਹਮਲਾ ਹੈ। ਜੇ ਕੋਈ ਅਕਾਲ ਤਖਤ ਸਾਹਿਬ ਨੂੰ ਟਿੱਚ ਜਾਣੇ, ਭਾਵੇਂ ਜਿਹੜਾ ਮਰਜ਼ੀ ਹੋਵੇ, ਇਹ ਹਮਲਾ। ਇਹਨੂੰ ਹਮਲਾ ਹੀ ਸਮਝਣਾ ਚਾਹੀਦਾ ਔਰ ਯਾਦ ਰੱਖਣਾ ਚਾਹੀਦਾ ਦਿਲ ਦੇ ਅੰਦਰ ਗਹਿਰਾਈ 'ਚ ਵੀ ਕੌਣ ਬੰਦੇ ਆ, ਸ਼ਨਾਖਤ ਕਰਨੀ ਚਾਹੀਦੀ ਉਹਨਾਂ ਦੀ। ਸਮਾਂ ਆਵੇ, ਸਮੇਂ ਦੀ ਗੱਲ ਹੁੰਦੀ ਆ।
ਤੇ ਉਹਨਾਂ ਨੂੰ ਯਾਦ ਕਰਾਣੀ ਚਾਹੀਦੀ, ਨਾਨੀ ਯਾਦ ਆ ਜਾਏ ਉਹਨਾਂ ਨੂੰ ਵੀ ਤੁਸੀਂ ਅਕਾਲ ਤਖਤ ਸਾਹਿਬ ਦੇ ਖਿਲਾਫ ਹੋ, ਪੂਰੀ ਕੌਮ ਤੁਹਾਡੇ ਖਿਲਾਫ ਹੈ, ਬੱਚਾ ਬੱਚਾ ਖਿਲਾਫ ਹੈ। ਜਿਹੜਾ ਅਕਾਲ ਤਖਤ ਸਾਹਿਬ ਦੀ ਸ਼ਰਨ 'ਚ ਹੈ, ਪੂਰੀ ਕੌਮ ਉਹਦੇ ਨਾਲ ਹੈ। ਇਹ ਸਾਡੀਆਂ ਸੰਸਥਾਵਾਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲ ਤਖਤ ਸਾਹਿਬ ਗੁਰੂ ਕਿਰਤ ਹੈ। ਦੋ ਤਿੰਨ ਚੀਜ਼ਾਂ ਹੁੰਦੀਆਂ, ਇੱਕ ਗੁਰੂ ਕਿਰਤ, ਇੱਕ ਪੰਥ ਕਿਰਤ, ਇੱਕ ਕਾਨੂੰਨੀ ਕਿਰਤ। ਅਕਾਲ ਤਖਤ ਗੁਰੂ ਕਿਰਤ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਨੇ ਬਣਾਈ ਕਾਨੂੰਨ ਨਾਲ, ਪੰਥਕ ਕਿਰਤ, ਕਾਨੂੰਨੀ ਕਿਰਤ। ਔਰ ਤੀਜੀ ਸਾਡੀ ਸੰਸਥਾ ਸ਼੍ਰੋਮਣੀ ਅਕਾਲੀ ਦਲ, ਇਹ ਵੀ ਸਾਡੀ ਸੰਸਥਾ ਹੈ। ਕੋਈ ਇਹਨੂੰ ਖੋਹ ਕੇ ਲਿਜਾਣ ਦੀ ਕੋਸ਼ਿਸ਼ ਨਹੀਂ ਕਰ ਸਕਦਾ। ਕੋਈ ਆਖੇ ਵੀ ਸਾਡੀ ਹੈ ਜਾਂ ਮੇਰੀ, ਉਨੀ ਕਿਸੇ ਪ੍ਰਧਾਨ ਦੀ ਆ, ਉਨੀ ਅਕਾਲੀ ਦਲ ਮੇਰੀ ਆ, ਉਨੀ ਤੁਹਾਡੀ ਹੈ। ਕਿਸੇ ਦਾ ਪਿਓ ਦਾ ਇਕੱਲੇ ਦਾ ਖੂਨ ਨਹੀਂ ਲੱਗਿਆ। ਸਾਡੇ ਬਜ਼ੁਰਗ ਕੀ ਖਾਕ ਛਾਣਦੇ ਸੀ ਉਦੋਂ, ਉਹ ਵੀ ਪੰਥਕ ਕੰਮ ਕਰਦੇ ਸੀਗੇ। ਪੰਥ ਕਿਸੇ ਇੱਕ ਬੰਦੇ ਦਾ, ਕਿਸੇ ਇਕੱਲੇ ਦਾ ਨਹੀਂ। ਪੰਥ ਹਰ ਉਹ ਸਿੱਖ ਦਾ ਜਿਹੜਾ ਗੁਰੂ ਨਾਨਕ ਦੇ ਪੰਥ ਮਾਰਗ ਤੇ ਚੱਲਣ ਵਾਲਾ। ਪੰਥ ਦਾ ਅਰਥ ਹੀ ਮਾਰਗ ਹੁੰਦਾ, ਤੇ ਪੰਥ ਤੇ ਚੱਲਣ ਵਾਲਾ ਪੰਥੀ, ਪੰਧੀ, ਤੇ ਮਿਲ ਕੇ ਸਾਰੇ ਇਕੱਠੇ ਹੋਣ ਵਾਲਾ ਪੰਥ। ਤੇ ਇਹ ਸਾਡੀਆਂ ਸੰਸਥਾਵਾਂ ਨੇ, ਇਹਨਾਂ ਨੂੰ ਬਚਾਉਣਾ ਹੀ ਬਚਾਉਣਾ। ਤੇ ਉਹਨਾਂ ਆਖਿਆ, ਕਹਿੰਦੇ ਅਸੀਂ ਜ਼ੁਲਫਕਾਰ ਲੈ ਜਾਣੀ ਹੈ ਕਸ਼ਮੀਰੀ, ਕਹਿੰਦੇ ਸੁਨੇਹਾ ਭੇਜਿਆ। ਉਦੋਂ ਜਿਹੜੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ, ਜਿਹੜੇ ਵੀ ਸੀ, ਉਹਨਾਂ ਨੇ ਫਿਰ ਸੁਨੇਹਾ ਭੇਜਿਆ ਸੀ ਵੀ ਫਿਰ ਜੇ ਤਾਂ ਦੱਸ ਕੇ ਆ ਜਾਓ ਫਿਰ ਤਾਂ ਬਹੁਤ ਚੰਗਾ। ਹਾਂ ਜੀ ਆਇਆਂ ਨੂੰ welcome, ਤੁਸੀਂ ਦਰਸ਼ਨ ਕਰਨਾ ਚਾਹੁੰਦੇ ਅਸੀਂ ਤਾਂ ਰੋਕਦੇ ਹੀ ਨਹੀਂ। ਮੇਰੇ ਨਾਲ ਕਈ ਵਾਰ ਮਲੇਰਕੋਟਲੇ ਦੇ ਕਈ ਬੰਦਿਆਂ ਨੇ ਜਿਹੜੀ ਮੇਲ ਜੋਲ ਕੀਤਾ ਤੇ ਮੈਨੂੰ ਆਖਿਆ ਵੀ ਅਸੀਂ ਦਰਸ਼ਨ ਕਰਨੇ ਆ। ਮੈਂ ਕਿਹਾ ਕੋਈ ਨਹੀਂ। ਮੈਂ ਉਹਨਾਂ ਨੂੰ, ਸਿੰਘ ਸਾਹਿਬ ਸੀ ਉਦੋਂ ਗਿਆਨੀ ਰਘਵੀਰ ਸਿੰਘ ਕੇਸਗੜ੍ਹ ਸਾਹਿਬ ਸੀ, ਉਹਨਾਂ ਨੂੰ ਮਿਲਾਇਆ ਵੀ। ਉਹਨਾਂ ਨੇ ਦੱਸਿਆ ਜੀ ਅਸੀਂ ਦਰਸ਼ਨ ਕਰ ਸਕਦੇ ਹਾਂ। ਉਹ ਕਹਿੰਦੇ ਜੀ ਸਦਕੇ ਕਰੋ ਦਰਸ਼ਨ। ਦਰਸ਼ਨ ਕਰਵਾਏ, ਨੇੜਿਓਂ ਕਰਵਾਏ, ਸ਼ੀਸ਼ਾ ਹੀ ਹੈ ਵਿੱਚ, ਹੋਰ ਕੀ ਹੈ, ਵੀ ਆਹ ਚੀਜ਼ ਹੈ। ਉਹਦੀਆਂ ਫੋਟੋਆਂ ਵੀ ਲਈਆਂ ਗਈਆਂ ਬਾਕਾਇਦਾ ਤਰੀਕੇ ਨਾਲ, ਜਦੋਂ ਐ ਨਹੀਂ ਵੀ ਜਦੋਂ ਮਰਜ਼ੀ ਲੈ ਲਈਆਂ। ਉਹਨਾਂ ਦੀ ਜਦੋਂ ਸੇਵਾ ਕਰਨੀ ਸੀ, ਸ਼ਸਤਰਾਂ ਦੀ ਸੇਵਾ ਹੁੰਦੀ ਹੈ ਸਾਲ 'ਚ ਇੱਕ ਵਾਰ, ਉਹਨਾਂ ਦੀਆਂ ਫਿਰ ਉੱਤੇ ਲਿਜਾ ਕੇ ਬਾਕਾਇਦਾ ਫੋਟੋਗ੍ਰਾਫੀ ਕੀਤੀ ਜਾਂਦੀ, ਕੱਲੀ ਕੱਲੀ ਚੀਜ਼ ਦੀ ਸਮਾਂ ਪਾ ਕੇ ਸ਼ਸਤਰ ਘਸ ਜਾਂਦੇ, ਇਹਨਾਂ ਦੇ ਕਿਹੜੀ ਨਿਸ਼ਾਨੀ ਹੈ, ਕੀ ਲਿਖਿਆ ਹੋਇਆ। ਉਹਦੇ 'ਚ ਅਰਬੀ 'ਚ ਫਾਰਸੀ 'ਚ ਸ਼ੇਰ ਲਿਖੇ ਸੀ, ਉਹ ਵੀ ਭੇਜੀਆਂ ਵੀ ਇਹਨਾਂ ਦੇ ਉਲੱਥੇ ਕਰਕੇ ਦੱਸੋ ਕੀ ਹੈ, ਉਹ ਵੀ ਕੀਤੇ ਉਹਨਾਂ ਨੇ। ਤਾਂ ਭਾਈਬੰਦੀ ਕੋਈ ਹੋਰ ਚੀਜ਼ ਹੁੰਦੀ ਹੈ।
ਢਿੰਗਾ ਜੋਰੀ, ਹਿਕਮਤ, ਜ਼ੋਰ ਵੀ ਅਸੀਂ ਤਾਂ ਐਂ ਕਰਾਂਗੇ, ਉਹ ਨਹੀਂ, ਉਹ ਕਦੇ ਖਾਲਸਾ ਪੰਥ ਚੱਲਦਾ ਨਹੀਂ। ਖਾਲਸਾ ਪੰਥ ਦੋ ਚੀਜ਼ਾਂ ਦੇ ਖਿਲਾਫ ਹੈ, ਇਹ ਪੱਕੀ ਪੱਲੇ ਬੰਨ ਲਿਓ ਗੱਲ। ਸੌ ਗ੍ਰੰਥ ਪੜ੍ਹ ਕੇ ਆਹ ਦੋ ਚੀਜ਼ਾਂ ਤੁਹਾਨੂੰ ਸਮਝ ਆਉਣਗੀਆਂ। ਖਾਲਸਾ ਪੰਥ ਦੋ ਚੀਜ਼ਾਂ ਦੇ ਖਿਲਾਫ ਹੈ, ਇੱਕ ਪਖੰਡ ਦੇ, ਦੂਜਾ ਧੱਕੇ ਦੇ, ਬਸ ਬਾਕੀ ਸਭ ਚੱਲ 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 ਜਾਂਦਾ। ਇੱਕ ਤਾਂ ਇਹਨਾਂ ਨੂੰ ਸੱਟ ਵੱਜਦੀ ਜਦੋਂ ਕੋਈ ਧੱਕਾ ਕਰੇ, ਆਪਣੇ ਨਾਲ ਤੇ ਕਰੇ ਕਰੇ, ਕਿਸੇ ਨਾਲ ਵੀ ਕਰੇ, ਫੇਰ ਇਹਨਾਂ ਨੂੰ ਝੱਲਣਾ ਔਖਾ। ਦੂਜਾ ਪਖੰਡ, ਪਖੰਡੀ ਦੇ ਛੇਤੀ ਜਿੰਨਾ ਛੇਤੀ ਸਿੱਖ ਖਿਲਾਫ ਹੁੰਦੇ, ਮੈਂ ਕਹਿੰਦਾ ਦੁਨੀਆ ਤੇ ਕੋਈ ਕੌਮ ਨਹੀਂ ਖਿਲਾਫ ਹੁੰਦੀ। ਆਪਣਾ ਵੀ ਕਰੇ ਤਾਂ ਵੀ ਖਿਲਾਫ, ਕੋਈ ਦੂਜਾ ਵੀ ਕਰੇ ਤਾਂ ਵੀ ਖਿਲਾਫ ਹੋ ਜਾਂਦੇ ਆ। ਇਹ ਇਹ ਹੁੰਦਾ ਕੰਮ। ਤੇ ਇਉਂ ਗੁਰੂ ਨੂੰ ਆਪਣੇ, ਸਿੱਖ ਨੂੰ ਆਪਣੇ ਗੁਰੂ ਤੇ ਇੰਨਾ ਹੀ ਭਰੋਸਾ ਹੋਣਾ ਚਾਹੀਦਾ ਜਿਵੇਂ ਭਾਈ ਧਰਮ ਸਿੰਘ ਨੂੰ ਸੀਗਾ। ਤੇ ਬਹਾਦਰ ਸ਼ਾਹ ਨੇ ਸਿਜਦੇ ਕੀਤੇ ਸੀ। ਗੁਰੂ ਸਾਹਿਬ ਕਹਿੰਦੇ ਨੇ ਮਿਟ ਗਈ ਗਣਤ, ਗਿਣਤੀ ਨਹੀਂ ਕੋਈ, ਫਿਕਰ ਨਹੀਂ ਵੀ ਕਿੰਨੇ ਆ। ਬਿਨਾਸਿਓ ਸੰਸਾ, ਸ਼ੰਕਾ ਮਨ ਦਾ ਵੀ ਹੋਊ ਕਿ ਨਹੀਂ ਹੋਊ, ਜਿਵੇਂ ਬਹਾਦਰ ਸ਼ਾਹ ਨੂੰ ਸੀ। ਤੇ ਭਾਈ ਧਰਮ ਸਿੰਘ ਦਾ ਬਿਨਾਸਿਓ ਸੰਸਾ, ਉਹਦਾ ਉਹ ਕਹਿੰਦਾ ਹੋਊ, ਐਦਾਂ ਹੀ ਹੋਣਾ, ਬਸ ਉਦਾਂ ਹੀ ਹੋਇਆ। ਨਾਮ ਰਤੇ ਜਨ ਭਏ ਭਗਵੰਤਾ, ਜਿਹੜੇ ਜਾਨ ਗੁਰਮੁਖ ਨਾਮ ਵਿੱਚ ਰੰਗੇ ਗਏ, ਭਗਵੰਤ ਵਾਹਿਗੁਰੂ ਦਾ ਹੀ ਰੂਪ ਹੋ ਗਏ, ਉਹ ਰੱਬ ਰੂਪ ਹੋ ਗਏ ਜਿਹੜੇ ਨਾਮ ਜਪਦੇ। ਜਪੋ ਵਾਹਿਗੁਰੂ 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 ਵਾਹਿਗੁਰੂ। ਰਹਾਉ। ਜੋ ਪੈ ਜੋ ਮੈਂ ਆਪਣਾ ਸਾਹਿਬ ਚੀਤ। ਕਹਿੰਦੇ ਜੋ ਜਦੋਂ ਮੈਂ ਆਪਣੇ ਸਾਹਿਬ ਨੂੰ ਚੇਤੇ ਕਰਦਾ, ਜਦੋਂ ਮੈਂ ਜਪੇ ਰਿਹਾ ਉਹਦਾ ਨਾਮ, ਜਿਹਨੀ ਜਪਦਾ ਹੀ ਹਾਂ, ਤਉ ਭਉ ਮਿਟਿਓ ਮੇਰੇ ਮੀਤ। ਕਹਿੰਦੇ ਹੁਣ ਮੇਰੇ ਅੰਦਰ ਭੈ ਡਰ ਤੌਖਲਾ ਥੋੜਾ, ਮੈਨੂੰ ਨਹੀਂ ਡਰ ਕਿਸੇ ਚੀਜ਼ ਦਾ ਵੀ, ਕਿਸੇ ਚੀਜ਼ ਦਾ ਡਰ ਡਰ ਕਾਹਦਾ ਹੋਵੇ, ਏਡੀਆਂ ਏਡੀਆਂ ਸਾਹਮਣੇ ਖੜੀਆਂ ਨੇ ਚੀਜ਼ਾਂ ਵੀ, ਕੋਈ ਵਿਖੜੇ ਰਾਹਾਂ ਦੇ ਉੱਤੋਂ ਲੰਘ ਕੇ ਪੰਥ ਲਈ ਆਪਣੇ ਪੁੱਤਰ ਵੀ ਸ਼ਹੀਦ ਕਰਾ ਸਕਦਾ ਹੈ ਨਾ। ਸਾਹਮਣੇ ਮਿਸਾਲ, ਨੀਹਾਂ 'ਚ ਵੀ ਚਿਣੇ ਜਾ ਸਕਦੇ ਆ, ਗੜੀ 'ਚ ਸਾਹਮਣੇ ਵੀ ਸ਼ਹੀਦ ਹੋ ਸਕਦੇ।
ਸਾਡੇ ਸਾਹਮਣੇ ਮਿਸਾਲ ਹੈ ਵੀ ਤੱਤੀ ਤਵੀ ਤੇ ਵੀ ਬੈਠਿਆ ਗਿਆ। ਸਾਡੇ ਸਾਹਮਣੇ ਮਿਸਾਲ ਹੈ ਵੀ ਖੰਨੀ ਰੋਟੀ ਕਹਿੰਦੇ ਇੱਕ ਰੋਟੀ ਦਾ ਚੌਥਾ ਹਿੱਸਾ ਕਰ ਲਓ, ਅੱਧੀ ਚੋਂ ਅੱਧੀ, ਤੇ ਬੱਚਿਆਂ ਦੇ ਗਲਾਂ 'ਚ ਹਾਰ ਪਵਾਏ ਜਾ ਸਕਦੇ। ਐਡੇ ਐਡੇ ਸਾਹਮਣੇ ਸਿਧਾਂਤ ਖੜੇ ਆ, ਤੇ ਫਿਰ ਡਰ ਕਾਹਦਾ ਹੋਵੇ? ਉਹ ਰੋਸ਼ਨੀ ਕਰਦੇ ਆ ਤੁਹਾਨੂੰ, ਤੁਹਾਨੂੰ ਨਾ ਕਰਦੇ ਹੋਣ ਭਾਵੇਂ। ਕੱਲ ਕਿਹਾ ਨਹੀਂ ਜਥੇਦਾਰ ਜੀ ਨੇ, ਕਹਿੰਦੇ ਮੇਰੇ ਕੱਪੜੇ ਪੈ ਕੇ ਆ ਸੂਟ ਮੇਰੇ, ਸੁਣਿਆ ਨਾ ਤੁਸੀਂ? ਅਕਾਲ ਤਖਤ ਦਾ ਜਥੇਦਾਰ ਲੱਗਣਾ ਛੋਟੀ ਗੱਲ ਹੈ ਕਿਤੇ, ਕੋਈ ਮੱਥਾ ਨਹੀਂ ਟੇਕਣ ਦਿੰਦਾ ਉੱਥੇ ਜਾ ਕੇ ਜਿੱਥੇ ਖੜ ਕੇ ਹੁਕਮ ਕਰਦੇ ਜਥੇਦਾਰ ਸਾਹਿਬ, ਆਪਾਂ ਉੱਥੇ ਮੱਥਾ ਨਹੀਂ ਟੇਕ ਸਕਦੇ ਜਾ ਕੇ। ਦੁਨੀਆ 'ਚ ਸਤਿਕਾਰ ਹੈ, ਪਰ ਬੰਦੇ ਨੇ ਕਹਿ ਦੇਣਾ ਵੀ ਮੇਰੀ ਤਾਂ ਬਈ ਕੋਈ ਗੱਲ ਨਹੀਂ, ਮੈਨੂੰ ਕੋਈ ਫਿਕਰ ਨਹੀਂ ਹੈਗੀ, ਮੈਨੂੰ ਜਮਾਂ ਫਿਕਰ ਨਹੀਂ, ਕਿਹੜੀ ਚੀਜ਼ ਕਹੂੰਦੀ ਅੰਦਰੋਂ ਵੀ ਮੈਨੂੰ ਫਿਕਰ ਨਹੀਂ। ਉਹ ਖੜੇ ਸਿਧਾਂਤ ਪਹਾੜ ਵਰਗੇ ਖੜੇ ਆ ਨਾ ਜਿਹੜੇ ਸਾਹਮਣੇ, ਉਹ ਕਹਿੰਦੇ ਵੀ ਇਹ ਅਹੁਦਾ ਛੱਡਣਾ ਕੋਈ ਵੱਡੀ ਗੱਲ ਨਹੀਂ, ਸਾਡੇ ਸਾਹਮਣੇ ਉਹ ਚੀਜ਼ਾਂ ਖੜੀਆਂ ਨੇ ਜਿਨ੍ਹਾਂ ਦਾ ਕੋਈ ਦੁਨੀਆ ਦੇ ਉੱਤੇ ਕੋਈ ਦੂਜੀ ਉਹਨਾਂ ਦੀ ਬਰਾਬਰੀ ਉਹ ਨਹੀਂ ਹੋ ਸਕਦੀ। ਇਹ ਅਗਵਾਈ ਕਰਦੀਆਂ ਨੇ ਚੀਜ਼ਾਂ ਸਾਡੇ। ਕੋਈ ਬੰਦਾ ਕਹੇ ਜੀ ਇਤਿਹਾਸ ਦੀ ਕੋਈ ਲੋੜ ਨਹੀਂ, ਜੋ ਹੋ ਗਿਆ ਉਹਨੂੰ ਭੁੱਲ ਜਾਓ, ਐਂ ਹੋ ਜਾਓ, ਨਾ ਨਾ ਨਾ, ਇਹ ਸਾਡੀ ਅੱਗੇ ਮਿਸਾਲਾਂ ਨੇ ਸਾਡੇ ਜ਼ਿੰਦਗੀ ਭਰ ਸਦੀਆਂ ਤੱਕ ਸਾਡੀਆਂ ਪੀੜ੍ਹੀਆਂ ਨੂੰ ਜੋ ਹੋਏ ਇਤਿਹਾਸ ਰੋਸ਼ਨ ਕਰਦੇ ਜਾਣਗੇ। ਕਹਿੰਦੇ ਮੈਨੂੰ ਹੁਣ ਚਿੰਤਾ ਨਹੀਂ, ਜੋ ਮੈਂ ਆਪਣਾ ਸਾਹਿਬ ਚੀਤ ਤਉ, ਜਦੋਂ ਆਪਣੇ ਸਾਹਿਬ ਨੂੰ ਦੇਖਦਾ, ਆਪਣੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਦੇਖਦਾ, ਗੁਰੂ ਸਾਹਿਬਾਂ ਵੱਲ ਨਿਗਾਹ ਮਾਰਦਾ, ਤੇ ਉਹਨਾਂ ਕਿਹਾ ਪੁੱਤ ਸੱਚ ਦੇ ਰਾਹ ਤੇ ਚੱਲੋ। ਤਉ ਭਉ ਮਿਟਿਓ ਮੇਰੇ ਮੀਤ। ਦੋਵੇਂ ਚੀਜ਼ਾਂ ਨੇ, ਰਾਹ ਦੋ ਨੇ, ਲਿਵ ਧਾਤ ਦੋਏ ਰਾਹ ਹੈ। ਜਦੋਂ ਤਾਂ ਧਾਤ ਮਾਇਆ ਵਾਲਾ ਰਾਹ ਚੇਤੇ ਆਉਂਦਾ, ਫਿਰ ਬੰਦਾ ਡੋਲਦਾ। ਇਹੀ ਬੰਦੇ ਡੋਲ ਡੋਲਵੀਆਂ ਗੱਲਾਂ ਵੀ ਕਰਦੇ ਰਹੇ ਪਹਿਲਾਂ ਕਈ ਬੰਦੇ ਇਹਨਾਂ ਅਹੁਦਿਆਂ ਵਾਲੇ। ਉਹ ਕੀ ਹੈ? ਧਾਤ ਵਾਲਾ ਰਾਹ ਹੈ। ਜਦੋਂ ਗੁਰੂ ਚੇਤੇ ਆ ਗਿਆ ਫਿਰ ਭਉ ਮੁੱਕ ਜਾਂਦਾ ਵੀ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਸੱਚ ਦੇ ਮਾਰਗ ਤੇ ਚੱਲਣਾ ਚਾਹੀਦਾ। ਕਹਿੰਦੇ ਜਦੋਂ ਰੱਬ ਚੇਤੇ ਹੋਵੇ ਫਿਰ ਭੈ ਮਿਟਦਾ ਹੈ, ਜਦੋਂ ਰੱਬ ਭੁੱਲ ਜਾਈਏ ਫਿਰ ਚੀਜ਼ਾਂ ਤੋਂ ਡਰ ਲੱਗਣ ਲੱਗ ਜਾਂਦਾ ਹੈ, ਜਣੇ ਖਣੇ ਤੋਂ ਡਰ ਲੱਗਦਾ, ਇਹ ਨਾ ਕੁਛ ਕਹਿ ਦੇ, ਇਹ ਨਾ ਕੁਛ ਕਹਿ ਦੇ। ਜੋ ਮੈਂ ਓਟ ਗਈ ਪ੍ਰਭ ਤੇਰੀ, ਹੇ ਵਾਹਿਗੁਰੂ ਜਦੋਂ ਮੈਂ ਤੇਰੀ ਓਟ ਵਿੱਚ ਆ ਗਿਆ ਤਾਂ ਪੂਰਨ ਹੋਈ ਮਨਸਾ ਮੇਰੀ, ਤਾਂ ਮੇਰੀ ਮਨਸ਼ਾ ਪੂਰੀ ਹੋ ਗਈ। ਹੁਣ ਮੇਰੇ ਮਨ ਦੇ ਵਿੱਚ ਜੋ ਸਾ ਸੰਕਲਪ ਪੈਦਾ ਹੋਇਆ ਸੀ ਨਾ ਵੀ ਆਹ ਕਰਨਾ ਹੈ, ਆਪੇ ਹੀ ਤੂੰ ਪੂਰਾ ਕਰਾ ਲਿਆ, ਹੋ ਗਈ। ਦੇਖ ਚਲਤ ਮਨ ਭਏ ਦਿਲਾਸਾ, ਕਹਿੰਦੇ ਗੁਰੂ ਦੇ ਪਰਮੇਸ਼ਰ ਦੇ ਕੌਤਕ ਚਲਿੱਤਰ ਜਦੋਂ ਮੈਂ ਦੇਖਦਾ ਨਾ, ਮੈਂ ਡੋਲਦਾ ਸੀ ਤੇ ਮਨ ਨੂੰ ਹੁਣ ਬੜਾ ਦਿਲਾਸਾ ਮਿਲਿਆ ਵੀ ਹੈ। ਮੈਂ ਸੋਚਦਾ ਸੀ ਮੈਂ ਤਾਂ ਇਕੱਲਾ ਹੀ ਹਾਂ, ਇਹ ਕੰਮ ਤੇ ਹੋ ਨਹੀਂ ਸਕਦਾ, ਕਿਵੇਂ ਹੋਊ? ਜਦੋਂ ਗੁਰੂ ਨੇ ਦਿਖਾਇਆ ਵੀ ਰਾਹ, ਵੀ ਫਿਕਰ ਨਹੀਂ ਕੋਈ, ਚੱਲੋ ਬਈ ਚੱਲੋ ਅੱਗੇ। ਕਹਿੰਦੇ ਬਸ ਫਿਰ ਦਿਲਾਸਾ ਹੀ, ਕੋਈ ਗੱਲ ਹੀ ਨਹੀਂ, ਚੱਲ ਪਏ, ਇਕੱਲੇ ਹੀ ਆ ਭਾਵੇਂ ਤਾਂ ਵੀ ਚੱਲ ਪਏ ਮਾਰਗ ਤੇ, ਕੋਈ ਗੱਲ ਨਹੀਂ। ਸੱਚ ਦੇ ਮਾਰਗ ਤੇ ਭੀੜ ਨਹੀਂ ਹੁੰਦੀ ਭਾਵੇਂ ਬਹੁਤੀ, ਝੂਠ ਵਾਲੇ ਪਾਸੇ ਦੁਨਿਆਵੀ ਪੱਖ ਤੇ ਬਹੁਤੇ ਲੋਕ ਹੋਇਆ ਕਰਦੇ। ਪਰ ਗੁਰੂ ਪਾਤਸ਼ਾਹ ਜੀ ਕਹਿੰਦੇ ਗੁਰੂ ਦੇ ਕੌਤਕ ਜਦੋਂ ਮੈਂ ਵੇਖਦਾ, ਗੁਰੂ ਦੇ ਇਤਿਹਾਸ ਨੂੰ ਜਦੋਂ ਮੈਂ ਵੇਖਦਾ, ਗੁਰੂ ਦੇ ਚਰਿੱਤਰ ਜੀਵਨ ਦੇ ਜਦੋਂ ਵੇਖਦਾ, ਇੱਕ ਪਾਸੇ ਚਾਲੀ ਖੜੇ, ਇੱਕ ਪਾਸੇ ਦਸ ਲੱਖ, ਡੋਲੇ ਨਹੀਂ ਉਹ ਵੀ। ਦਸ ਲੱਖ ਦੀ ਤਾਂ ਉੱਦਾਂ ਹੀ ਆਪਾਂ ਕਹੀਏ ਜੀ, ਪੁੱਛ ਲਈਏ ਗੱਲ, ਇਹਨਾਂ ਦੀ ਸਹਿਮਤੀ ਹੋ ਜੇ ਬਹੁ ਗਿਣਤੀ ਤੇ ਚਾਲੀ ਲੱਖ ਵਾਲਿਆਂ ਦੀ ਹੋਣੀ ਸੀ, ਦਸ ਲੱਖ ਵਾਲਿਆਂ ਦੀ ਚਾਲੀ ਨੂੰ ਤਾਂ ਪੁੱਛਣਾ ਹੀ ਨਹੀਂ ਸੀ। ਜੇ ਆਪਾਂ ਅੱਜ ਦੇ ਹਿਸਾਬ ਨਾਲ ਦੇਖੀਏ ਵੀ ਗਿਣਤੀ ਤੋਂ ਵੋਟਾਂ ਪਵਾ ਲਈਏ, ਇਹ ਮਾਇਨੇ ਨਹੀਂ ਰਖਾਉਂਦਾ। ਗੁਰੂ ਸਾਹਿਬ ਨੇ ਜੋ ਮਾਰਗ ਸਾਨੂੰ ਲਕੀਰ ਖਿੱਚ ਕੇ ਦੇ ਦਿੱਤੀ, ਸੱਚ ਦੇ ਮਾਰਗ ਤੇ ਚੱਲਣਾ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛੱਡੈ ਖੇਤ, ਫੇਰ ਨਹੀਂ ਛੱਡਦੇ ਉਸ ਨੂੰ। ਕਹਿੰਦੇ ਦੇਖ ਚਲਤ ਮਨ ਭਏ ਦਿਲਾਸਾ, ਨਾਨਕ ਦਾਸ ਤੇਰਾ ਭਰਵਾਸਾ। ਗੁਰੂ ਜੀ ਕਹਿੰਦੇ, ਗੁਰੂ ਅਰਜਨ ਦੇਵ ਜੀ ਗੁਰੂ ਨਾਨਕ ਸਾਹਿਬ ਦੀ ਮੋਹਰ ਲਾਉਂਦੇ ਹੋਏ, ਹੇ ਵਾਹਿਗੁਰੂ ਅਸੀਂ ਤੇਰੇ ਦਾਸ ਹਾਂ ਤੇ ਸਾਨੂੰ ਤੇਰਾ ਹੀ ਭਰਵਾਸਾ ਹੈ, ਤੇਰਾ ਹੀ ਭਰੋਸਾ ਹੈ, ਜਿਸ ਦੀ ਬਰਕਤ ਨਾਲ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਂਦੇ ਹਨ।